ਹਰਪਾਲ ਸਿੰਘ ਜੀ, ਹਮੀਰਗੜ੍ਹ।
ਤੇ ਕੀ ਮੰਗਾਂ ਨੂੰ ਲੈ ਕੇ ਆਪਾਂ ਇੱਥੇ ਆਏ?
ਸਰ, ਇੱਕ Milkfed MD ਵੱਲੋਂ ਇੱਕ ਤਾਨਾਸ਼ਾਹੀ ਕਾਨੂੰਨ ਆਪਣਾ ਆਰਡਰ ਜਾਰੀ ਕੀਤੇ ਨੇ Milk ਪਲਾਂਟਾਂ ਨੂੰ। ਜਿਹੜੇ ਪਹਿਲਾਂ System ਲੱਗੇ ਹੋਏ ਨੇ ਸਭਾਵਾਂ ਦੇ ਵਿੱਚ, ਉਹ ਪਹਿਲਾਂ ਵੀ ਆਨਲਾਈਨ ਹੋ ਰਹੇ ਸੀ। ਕੁਝ ਟਾਈਮ ਪਾ ਕੇ ਚਲੋ ਸਕੱਤਰ ਹੈ, ਐਮਰਜੈਂਸੀ ਹੋ ਜਾਂਦੀ ਸੀ, ਉਹਨੂੰ ਐਂਟਰੀਆਂ ਕਰਕੇ ਆਨਲਾਈਨ ਕਰ ਦਿੰਦੇ ਸੀ। ਪਰ ਹੁਣ ਜਿਹੜਾ ਇਹਨਾਂ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ MD ਵੱਲੋਂ ਇੱਕ ਅੱਠ ਤੋਂ ਵੀ ਤੁਰੰਤ ਦੁੱਧ ਕੰਡੇ ਤੇ ਲਓ, ਮਸ਼ੀਨ ਵੀ ਚੱਲੇ ਤੇ ਕੰਪਿਊਟਰ ਵੀ ਚੱਲੇ। ਪਰ ਇੱਥੇ ਦੁੱਖ ਨਾਲ ਕਹਿਣਾ ਪਿਆ ਵੀ ਤਿੰਨ ਸੌ ਅੱਸੀ ਸਿਸਟਮਾਂ ਦੇ ਵਿੱਚੋਂ ਪੰਜ ਦਸ ਹੀ ਸਹੀ ਚੱਲ ਰਹੇ ਨੇ, ਵੀ ਕੋਈ System ਨਹੀਂ ਚੱਲ ਰਿਹਾ। ਜੇ ਕੋਈ ਗਰੀਬ ਬੰਦਾ ਦੋ ਲੀਟਰ ਦੁੱਧ ਵੀ ਪਾਉਣ ਆਉਂਦਾ ਹੈ, ਉਹ System ਨਹੀਂ ਲੈਂਦਾ। ਕੀ ਅਸੀਂ ਉਸ ਦੁੱਧ ਉਤਪਾਦਕ ਨੂੰ ਪੁੱਠਾ ਮੋੜ ਸਕਦੇ ਹਾਂ, ਜਿਸ ਨੇ ਕਿ ਕੋਈ ਆਪਦੀ ਸਮੱਸਿਆ, ਦਵਾਈ ਵਗੈਰਾ ਲੈਣ ਜਾਣਾ ਹੁੰਦਾ ਹੈ, ਸਕੱਤਰ ਤੋਂ ਪੈਸੇ ਲੈ ਕੇ? ਵੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਪਹਿਲਾਂ ਦੀ ਤਰ੍ਹਾਂ ਉਹ System ਨੂੰ ਆਫਲਾਈਨ ਹੀ ਚਲਾਇਆ ਜਾਵੇ।
ਨਹੀਂ, ਫਰਮਾਨ ਦੇ ਜਿਹੜਾ ਹੋਇਆ, ਕਿਸ ਤਰ੍ਹਾਂ ਦਾ ਫਰਮਾਨ ਹੋਇਆ, ਇਹ 'ਚ ਕੀ ਨੁਕਸਾਨ ਹੋ ਰਿਹਾ ਹੈਗਾ?
ਨੁਕਸਾਨ ਤਾਂ ਸਰ, ਮੰਨ ਲਓ ਗਰਮੀ ਹੈ, ਪਸ਼ੂ ਜ਼ਿਆਦਾ ਪਾਣੀ ਪੀਂਦੇ ਨੇ, ਉਹਦੇ ਨਾਲ ਜਿਹੜਾ ਸਟੈਂਡਰਡ ਹੈ ਉਹ ਦੁੱਧ ਦਾ ਸਟੈਂਡਰਡ ਨਹੀਂ ਆਉਂਦਾ। ਪਸ਼ੂ ਮੰਨ ਲਓ ਕਈ ਵਾਰੀ ਬਿਮਾਰ ਹੋ ਗਿਆ, ਪਸ਼ੂ ਦੇ ਟੀਕਾ ਜਾਂ ਕੋਈ ਆਪਾਂ ਦਵਾਈ ਦਵਾਉਂਦੇ ਆ, ਉਦੋਂ ਸਟੈਂਡਰਡ ਨਹੀਂ ਆਉਂਦਾ। ਇਸ ਕਰਕੇ ਆ ਬਹੁਤ ਮੁਸ਼ਕਲਾਂ ਨੇ।
ਇਹ
ਉਦੋਂ ਵੱਧ ਮੁਸ਼ਕਲਾਂ ਇਹਨਾਂ ਦੀਆਂ ਨੇ, ਇਹਨਾਂ ਦਾ ਮਕੈਨਿਕ ਆ ਜਿਹੜਾ ਦਸ ਦਸ ਦਿਨ ਉਹ ਨਹੀਂ ਜਾਂਦਾ।
ਇਸ ਸੰਬੰਧੀ ਕੋਈ ਮੰਗ ਪੱਤਰ ਦਿੱਤਾ ਆਪਣੇ ਪਹਿਲਾਂ ਕੋਈ?
ਮੰਗ ਪੱਤਰ ਪੰਜ ਤਰੀਕ ਨੂੰ ਅਸੀਂ ਦੇ ਕੇ ਗਏ ਸੀ, ਪਰ ਇਹਨਾਂ ਦਾ ਕੋਈ ਅਮਲ ਨਹੀਂ ਹੈਗਾ ਉਸ ਸਮੇਂ।
ਕਿੰਨੇ ਕੁ ਪਿੰਡਾਂ ਦਾ ਤੇ ਕਿੰਨੇ ਲੀਟਰ ਦੁੱਧ ਆਉਂਦਾ ਉਰੇ ਜੀ?
ਦੁੱਧ ਘੱਟੋ ਘੱਟ ਹੁਣ ਇੱਕ ਲੱਖ ਲੀਟਰ ਦੇ ਕਰੀਬ ਆ ਰਿਹਾ ਪਲਾਂਟ ਦੇ ਵਿੱਚ, ਤਿੰਨ ਸੌ ਅੱਸੀ ਪਿੰਡਾਂ ਦੇ ਵਿੱਚ।
ਤੇ ਜੇ ਅੱਜ ਮੰਗ ਨਹੀਂ ਮੰਨੀ ਤੇ ਅੱਗੇ ਕੀ ਪ੍ਰੋਗਰਾਮ ਆਪਣਾ?
ਅੱਗੇ ਸਾਡਾ ਅਸੀਂ ਜਥੇਬੰਦੀ ਨਾਲ ਵਿਚਾਰ ਕਰਕੇ ਅਣਮਿੱਥੇ ਲਈ ਸਭ ਪੱਕਾ ਧਰਨਾ ਲਾਵਾਂਗੇ।
ਮੇਰਾ ਨਾਮ ਜਗਮੀਤ ਸਿੰਘ ਹੈ ਜੀ।
ਕਿਸ ਮੰਗਾਂ ਨੂੰ ਲੈ ਕੇ ਆਪਾਂ ਆਏ ਹਾਂ?
ਇਹ ਨਾ ਜੀ Milkfed ਜੋ ਵੀ ਹਦਾਇਤਾਂ ਕਰ ਰਿਹਾ, ਉਹਨਾਂ ਨੇ ਹੁਣ ਜਿਹੜੇ ਕੰਪਿਊਟਰ ਸੀ ਪਹਿਲਾਂ ਉਹ ਸਾਰੇ ਮੈਨੂਅਲ ਚੱਲਦੇ ਸੀ, ਹੁਣ ਉਹਨਾਂ ਨੇ ਆਟੋ ਕਰਤੇ। ਉਹਦੇ ਨਾਲ ਇਹ ਹੈ ਜੀ, ਮਤਲਬ ਜਿਵੇਂ ਕਿ ਦੁੱਧ ਦਾ ਸਟੈਂਡਰਡ ਆ ਨੌ ਜ਼ੀਰੋ ਦਾ, ਕਈ ਵਾਰ ਕਿਸੇ ਦੀ ਕਿਸੇ ਦੀ ਐਸਐਨ ਘੱਟ ਆਵੇ ਤਾਂ ਅਸੀਂ ਮਤਲਬ ਉਹਦੀ ਐਸਐਨ ਪੂਰੀ ਕਰਕੇ ਉਹਨੂੰ ਰੇਟ ਜੋ Milkfed ਵੱਲੋਂ ਦਿੱਤਾ ਜਾਂਦਾ ਸੀ ਸੱਤ ਰੁਪਏ ਸੱਤਰ ਪੈਸੇ ਮਿਲ ਜਾਂਦਾ ਸੀ। ਜੇਕਰ ਉਹਦੀ ਸਟੈਂਡਰਡ ਉਹਦਾ ਪੂਰਾ ਨਾ ਆਇਆ ਬੰਦੇ ਦਾ ਤਾਂ ਉਹਦੀ ਮਤਲਬ ਉਹਨੂੰ ਰੇਟ ਪੂਰਾ ਨਹੀਂ ਮਿਲੂਗਾ। ਜਦੋਂ ਜਦੋਂ ਦੁੱਧ ਉਤਪਾਦਕ ਨੂੰ ਰੇਟ ਪੂਰਾ ਨਹੀਂ ਮਿਲੂਗਾ ਤਾਂ ਉਹ ਆਪਦੇ ਆਪ ਤੁਹਾਨੂੰ ਪਤਾ ਵੀ ਉਹ ਤਾਂ ਦੂਜੀਆਂ ਕੰਪਨੀਆਂ ਵੱਲ ਜਾਊਗਾ। ਜਿਵੇਂ ਕਿ ਹੁਣ Punjab ਦੇ ਵਿੱਚ ਅਮੂਲ ਵੱਧ ਤੋਂ ਵੱਧ ਆ ਰਹੀ ਆ, ਤਾਂ ਉਹ ਇੱਕ ਤਰ੍ਹਾਂ ਸਿੱਧੇ ਦੀ ਸਿੱਧੇ ਤੌਰ ਤੇ ਇਹ ਦੁੱਧ ਅਮੂਲ ਨੂੰ ਦੇਣਾ ਚਾਹੁੰਦੇ ਨੇ, ਜਿਹੜਾ Verka ਨੂੰ ਮਤਲਬ ਇੱਕ ਤਰ੍ਹਾਂ ਦਾ ਇਹਦੇ ਨਾਲ ਖਤਮ ਕਰਨਾ ਚਾਹੁੰਦੇ ਨੇ Verka ਦਾ।
ਪਰ Punjab ਸਰਕਾਰ ਤਾਂ ਚਾਹੁੰਦੀ ਹੈ Verka ਅੱਗੇ ਲੈ ਕੇ ਜਾਣਾ।
ਹਾਂਜੀ ਜੀ, ਫਿਰ ਅੱਗੇ ਲਿਆਣਾ ਜੀ ਤਾਂ ਮਤਲਬ ਲੋਕਾਂ ਨੂੰ ਰੇਟ ਸੇ ਫਿਰ ਸਹੀ ਕਿਵੇਂ ਮਿਲੂਗਾ? ਇਹ ਕੀ ਕਰਦੇ ਨੇ ਜੀ, ਹੁਣ ਮੰਨ ਲਓ ਇਹ ਪੇਮੈਂਟ ਆ ਜੀ ਸਾਡੀ, ਇੱਕ ਪੇਮੈਂਟ ਆ, ਇਹ ਇੱਕੀਵੇਂ ਦਿਨ ਪੇਮੈਂਟ ਨਹੀਂ ਅੱਜ ਪਾਈ ਜੀ। ਅਸੀਂ ਇੱਕੀ ਦਿਨਾਂ ਦੀ ਪੇਮੈਂਟ ਦੱਸੋ ਅਸੀਂ ਕਿੱਥੋਂ ਦੇਵਾਂਗੇ? ਇਹ ਇੱਕ ਪੇਮੈਂਟ ਹਰ ਇੱਕ Secretary ਦੀ ਲਗਭਗ ਲੱਖ ਡੇਢ ਲੱਖ ਰੁਪਏ ਦੀ ਹੈ ਜੀ ਪੇਮੈਂਟ। ਸਾਰੇ Secretary ਅੱਜ ਪੰਜ ਪੰਜ ਸੱਤ ਸੱਤ ਲੱਖ ਰੁਪਏ ਦੇ ਥੱਲੇ ਆਏ ਹੋਏ ਨੇ, ਨਾ ਹੀ ਹੋਰ ਕੰਮ ਕਰ ਸਕਦੇ ਨੇ। ਇਹ ਵਿਚਾਰੇ ਇੱਕ ਕੰਮ ਫਸੇ ਹੋਏ ਨੇ। ਫਸੇ ਕਿਵੇਂ ਹੋਏ ਨੇ? ਇਹਨਾਂ ਨੇ ਲੋਕਾਂ ਨੂੰ ਪੈਸੇ ਦੇ ਰੱਖੇ ਨੇ, ਪੇਮੈਂਟ ਆਪਦੇ ਉੱਪਰ ਦਿੰਦਾ, Verka ਇਹਨਾਂ ਨੂੰ ਪੇਮੈਂਟ ਲੇਟ ਦਿੰਦਾ। ਅਮੂਲ ਨੇ ਕੀ ਕਰਿਆ ਜੀ? ਅਮੂਲ ਨਾਲ ਤਾਂ ਰੇਟ ਵੱਧ ਦੇ ਰਹੇ ਜੀ। ਜਿਨ੍ਹਾਂ ਨੂੰ ਅਸੀਂ ਰੇਟ ਸਹੀ ਨਹੀਂ ਮਿਲੂਗਾ, ਜਦੋਂ ਪੂਰੇ ਸਟੈਂਡਰਡ ਤੇ ਨਹੀਂ ਆਏ ਤਾਂ ਉਹ ਲੋਕ ਆਪਦੇ ਆਪ ਅਮੂਲ ਕਨੀ ਚਲੇ ਜਾਣਗੇ ਜੀ। ਅਮੂਲ ਸਿੱਧੇ ਨਹੀਂ ਸਿੱਧੇ ਤੌਰ ਤੇ Punjab ਵਿੱਚ ਆਪਦੀ Entry ਕਰ ਰਿਹਾ ਜੀ। ਉਹਨਾਂ ਨੇ ਆਪਦੇ ਪਲਾਂਟ ਪਹਿਲਾਂ Sangrur ਲਾਇਆ ਜੀ, ਹੁਣ ਉਹਨਾਂ ਨੇ ਸਮਾਣੇ ਲਾਇਆ। ਉਹ ਜਲਦੀ ਤੋਂ ਜਲਦੀ ਸਾਰੇ Punjab 'ਚ ਆਪਦਾ ਪ੍ਰਸਾਰਾ ਕਰ ਰਹੇ ਨੇ।
ਕਿੰਨੇ ਕੁ ਕਿਸਾਨ ਦਾ ਦੁੱਧ ਪਾਉਣ ਆਉਂਦੇ ਨੇ ਤੇ ਕੀ ਰੇਟ ਮਿਲਦਾ ਹੈ ਜੀ?
ਇਹ ਜਿਹੜੇ ਉਰੇ ਕਿਸਾਨ ਨੇ ਜੀ, ਮਤਲਬ ਤਕਰੀਬਨ ਉਰੇ ਤਿੰਨ ਸੌ ਅੱਸੀ ਲਗਭਗ ਸੋਸਾਇਟੀਆਂ ਨੇ ਜੀ Sangrur ਜ਼ਿਲ੍ਹੇ ਦੇ ਵਿੱਚ ਜੀ, ਬਰਨਾਲਾ ਵਿੱਚ ਹੀ ਆ ਗਿਆ ਜੀ। ਤਿੰਨ ਸੌ ਅੱਸੀ ਸੋਸਾਇਟੀਆਂ ਨੇ ਤਕਰੀਬਨ ਜੀ। ਇਹ ਜਿਹੜਾ ਮੰਨ ਲਓ ਉਰੇ ਇਸ ਟਾਈਮ ਦੁੱਧ ਲਗਭਗ ਨੱਬੇ ਪਚਾਨਵੇਂ ਹਜ਼ਾਰ ਲੀਟਰ ਚੱਲ ਰਿਹਾ ਦੁੱਧ ਜੀ। ਤੇ ਜਿਹੜੇ ਲੋਕਾਂ ਨੂੰ ਮਤਲਬ ਅੱਜ ਦੀ ਪੇਮੈਂਟ ਆ, ਉਹ ਸਿਰਫ ਸਕੱਤਰ ਆਪਦੇ ਲਵੋਂ ਕਰ ਰਿਹਾ ਜੀ। ਇਹ ਪੇਮੈਂਟ ਇਹਨਾਂ ਨੇ ਅੱਜ ਤੱਕ ਨਹੀਂ ਪਾਈ ਜੀ, ਇੱਕੀ ਦਿਨ ਹੋ ਗਏ ਇਹ ਪੇਮੈਂਟ ਨਹੀਂ ਪਾ ਰਹੇ ਸਾਡੀ ਜੀ। ਤੇ ਦੂਜੀ ਗੱਲ, ਇਹ ਜਿਹੜੇ ਇਹਨਾਂ ਨੇ ਆਟੋ ਕਰਿਆ, ਇਹ ਤਾਨਾਸ਼ਾਹੀ ਰਵੱਈਆ, ਨਾ ਸਾਡੇ ਨਾਲ ਕੋਈ ਗੱਲ ਕਰੀ, ਨਾ ਸਾਨੂੰ ਸਮਝਾਇਆ ਗਿਆ, ਨਾ ਸਾਡੇ ਨਾਲ ਕਿਸੇ ਨੇ ਕਿਸੇ ਅਫਸਰ ਨੇ ਗੱਲਬਾਤ ਕਰੀ। ਇਹ ਕੀ ਕਰਦੇ ਨੇ ਜੀ, ਅੱਜ ਆਪਦਾ ਫਰਮਾਨ ਸਵੇਰ ਨੂੰ ਲਾਗੂ ਕਰ ਦਿੰਦੇ ਨੇ। ਕਈ ਸਕਾ- ਹੁਣ ਇਹ ਕਈ ਕੰਪਿਊਟਰ ਨੇ, ਕਿਸੇ ਦਾ ਖਰਾਬ ਹੋ ਗਿਆ ਜੀ, Entry ਕਿਵੇਂ ਚਾੜਾਂਗੇ ਜੀ ਉਹਦੀ? ਦੋ ਦਿਨ ਕੰਪਿਊਟਰ ਬੰਦ ਰਿਹਾ ਜੀ, ਸਮਾਰਨ ਆਇਆ ਜੀ ਇਹਨਾਂ ਦਾ ਬੰਦਾ, ਦੋ ਦਿਨ ਕੰਪਿਊਟਰ ਤੇ Entry ਨਹੀਂ ਚੜ੍ਹਦੀ ਜੀ। ਅਸੀਂ ਗਾਹਕ ਦਾ ਦੁੱਧ ਕਿਵੇਂ ਅਸੈਪਟ ਕਰਾਂਗੇ ਜੀ? ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਰੇਟ ਕਿਵੇਂ ਦੇਵਾਂਗੇ ਜੀ? ਇਹ ਅਸੀਂ ਇੱਕ ਮਜਬੂਰਨ ਅਸੀਂ ਤਕਰੀਬਨ ਇਹ ਤਾਂ ਹੋ ਗਏ ਇਹਨਾਂ ਨੂੰ ਦਸ ਵੀਹ ਦਿਨ ਕਰਿਆ ਨੂੰ ਜੀ। ਅਸੀਂ ਮਜਬੂਰ ਇਹਨੂੰ ਪਹਿਲਾਂ ਵੀ ਮਿਲੇ ਸੀ, ਪੰਜ ਦ- ਦ- ਅਹ ਦਿੱਤਾ ਸੀ ਇਹਨਾਂ ਨੂੰ ਮੈਟਰ, ਪਰ ਇਹਨਾਂ ਨੇ ਕੋਈ ਸਾਡਾ ਹੱਲ ਨਹੀਂ ਕਰਿਆ। ਅਸੀਂ ਅੱਜ ਦੁਬਾਰੇ ਸਾਰੇ ਇਕੱਠੇ ਹੋ ਕੇ ਧਰਨਾ ਲਾ ਰਹੇ ਹਾਂ ਜੀ। ਜੇਕਰ ਸਾਡਾ ਹੱਲ ਨਾ ਕੀਤਾ ਤਾਂ ਅਸੀਂ ਪੱਕੇ ਤੌਰ ਤੇ ਉਰੇ ਧਰਨਾ ਲਾਵਾਂਗੇ ਜੀ, ਤੇ ਜਿੰਨਾ ਤੱਕ ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ ਅਸੀਂ ਉਰੇ ਬੈਠਾਂਗੇ ਗੇਟਾਂ ਤੇ, ਪਰਿਵਾਰਾਂ ਨੂੰ ਲੈ ਕੇ ਆਵਾਂਗੇ ਆਪਦੇ ਨੂੰ।
ਜੀ ਹਾਂ, ਤੁਹਾਡੇ ਅਹ, Verka ਪਲਾਂਟ ਦੇ ਮੂਹਰੇ ਧਰਨਾ ਲੱਗਿਆ ਹੋਇਆ, ਉਹ ਕਹਿੰਦੇ ਆ ਆਟੋ System ਤੋਂ ਅਸੀਂ ਪਰੇਸ਼ਾਨ ਆ, ਉਹਨਾਂ ਕੋਲ ਪ੍ਰੋਪਰ ਇੰਜੀਨੀਅਰ ਨਹੀਂ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਅ, ਜਿਹੜਾ ਆਟੋ System ਅਸੀਂ ਅ, ਸਾਰੇ ਪਲਾਂਟਾਂ 'ਚ ਲਗਾਇਆ, ਇਹ ਇੱਕ ਪਾਰਦਰਸ਼ਤਾ ਲਿਆਉਣ ਲਈ ਆ ਕਿ ਆਪਣਾ ਦੁੱਧ ਉਤਪਾਦਕਾਂ ਦਾ ਅਦਾਰਾ ਹੈਗਾ।
ਹੂੰ
ਸਾਨੂੰ ਇਹ ਆ ਕਿ ਦੁੱਧ ਉਤਪਾਦਕ ਵੀ ਉਹਨਾਂ ਨੂੰ ਜੋ ਵੀ ਹੈ ਦੁੱਧ ਦਾ ਪੂਰਾ ਮੁੱਲ ਮਿਲੇ, ਟਰਾਂਸਪੇਰੈਂਸੀ ਆਵੇ। ਤੇ ਆਨਲਾਈਨ System ਜਿਹੜਾ ਹੈਗਾ, ਉਹਦੇ ਵਿੱਚ ਸਾਨੂੰ ਪੇਪਰਲੈਸ ਵੀ ਹੋ ਜਾਂਦਾ, ਕਾਗਜ਼ ਵੀ ਘਟਦੇ ਆ, ਜਦੋਂ ਆਪਾਂ ਜਿਵੇਂ ਅੱਜ ਕੱਲ੍ਹ ਚਾਹੁੰਦੇ ਆ ਵੀ ਕਾਗਜ਼ ਪੇਪਰਲੈਸ ਹੋਵੇ। ਤੇ ਜਿਹੜੀਆਂ ਇਹਨਾਂ ਦੀਆਂ ਅੱਜ ਇਹਨਾਂ ਨੇ ਮੰਗ ਪੱਤਰ ਦਿੱਤਾ ਹੈਗਾ, ਜਿਹੜੀਆਂ ਵੀ ਇਹਨਾਂ 'ਚ ਉਹ ਕੋਈ ਇਹਨਾਂ ਨੂੰ ਦਿੱਕਤਾਂ ਆ ਰਹੀਆਂ, ਉਹਨਾਂ ਨੂੰ ਦੂਰ ਕੀਤਾ ਜਾਵੇਗਾ, ਪੜਿਆ ਜਾਏਗਾ।
ਜਿਵੇਂ ਆਟੋ System ਦੀ ਗੱਲ ਕੀਤੀ ਹੈ ਇਹਨਾਂ ਨੇ, ਕਹਿੰਦੇ ਵੀ ਸਾਡੇ ਕੋਲੇ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ, ਕਸਟਮਰ ਸਾਡਾ ਖੜਾ ਰਹਿੰਦਾ ਹੈ, ਉਹਨੂੰ ਅਸੀਂ ਕੋਈ ਡਿਸੀਜਨ ਨਹੀਂ ਦੇ ਪਾਉਂਦੇ ਤੇ ਸਾਡੇ ਕੋਲੇ ਕੋਈ ਇੰਜੀਨੀਅਰ ਨਹੀਂ ਪਹੁੰਚਦਾ।
ਉਸ ਦੇ ਵਿੱਚ ਸਾਡੇ ਕੋਲੇ ਫੀਲਡ ਸਟਾਫ ਵੀ ਹੈ, ਟ੍ਰੇਨ ਇੰਜੀਨੀਅਰ ਵੀ ਨੇ। ਫਿਰ ਵੀ ਜਿੱਥੇ ਕੋਈ ਪ੍ਰੋਬਲਮ ਆਏਗੀ, ਅਸੀਂ ਉਹਨੂੰ ਪ੍ਰਾਇੋਰਟੀ ਤੇ ਹੱਲ ਕਰਾਂਗੇ।
ਇਹਨਾਂ ਦਾ ਕਹਿਣਾ ਜੀ ਕਿ ਅਮੂਲ ਨੂੰ ਬੜਾਵਾ ਦਿੱਤਾ ਜਾ ਰਿਹਾ, Verka ਨੂੰ ਘਟਾਇਆ ਜਾ ਰਿਹਾ।
ਨਹੀਂ ਸਰ, ਐਦਾਂ ਦੀ ਕੋਈ ਗੱਲ ਨਹੀਂ। Verka ਦੁੱਧ ਉਤਪਾਦਕਾਂ ਦਾ Punjab ਦਾ ਆਪਣਾ ਅਦਾਰਾ ਹੈਗਾ। Verka ਬਣਿਆ ਹੀ ਆਪਣੇ ਕਿਸਾਨ ਲਈ ਹੈ, ਕਿਸਾਨ ਦਾ ਹੀ ਅਦਾਰਾ ਹੈਗਾ। Verka ਦਾ ਮੁੱਖ ਮੰਤਵ ਹੀ ਇਹ ਆ ਕਿ ਜਿਹੜਾ ਕਿਸਾਨ ਆ, ਦੁੱਧ ਉਤਪਾਦਕ ਆ, ਉਹਨੂੰ ਵਾਜਬ ਰੇਟ ਦਿੱਤਾ ਜਾਵੇ। ਇਹ ਉਹਨਾਂ ਦਾ ਖੁਦ ਦਾ ਅਦਾਰਾ ਹੈਗਾ, ਅਸੀਂ ਕੋਈ ਗੱਲ।